ചിടിയ ചംബാവേ ബസൗജ സാഡ ചിടിയ ചമ്പ ਢੀੜੀਆਂ ਦਚੰਬਾ ਵੇ ਬਾਬੂਲ ਅਸਾਂ ਉੱਡ ਜਾਣਾ ਤੇਰ ਕੀ ਨਾਮ ਤੁਹਾਡਾ ਤਾਨਿਆ ਬੇਟਾ ਜਿਹੜੇ ਸਿੱਖਿਆ ਸਾਡੇ ਕਿੱਥੋਂ ਸਿੱਖੀਏ ਅਸੀਂ ਸਕੂਲੋਂ ਹੀ ਸਿੱਖਿਆ ਸਾਨੂੰ ਅਰ ਦੀਪਕ ਸਰ ਨੇ ਸਿਖਾਇਆ ਤੇ ਅਸੀਂ ਉਹਨਾਂ ਕਰਕੇ ਅੱਜ ਫਸਟ ਆਏ ਆ ਸਲੇਟ ਲੈਵਲ ਤੇ ਅਸੀਂ ਸੰਗਰੂਰ ਗਏ ਸੀ ਜ਼ੜਅ ਸ਼ਬਦ ਗਾਇਨ ਉੱਥੇ ਕੰਪੀਟੀਸ਼ਨ ਸੀ ਸਾਡਾ ਸ਼ਬਦ ਗਾਇਨ ਦਾ ਤੇ ਸ਼ਬਦ ਬੋਲਿਆ ਸੀ ਪਾਜੰਦਾ ਬਰੇ ਨਿਸ਼ਾਨੀਆਂ ਗੀ ਤੇਲ ਦੀ ਮੰਮੀ ਪਾਪਾ ਨੇ ਵੀ ਕਿਹਾ ਕਿ ਪ੍ਰੈਕਟਿਸ ਕਰਿਆ ਕਰੋ ਕੁਝ ਬਣਾਓ ਮਤਲਬ ਨਾਮ ਰੋਸ਼ਨ ਕਰੋ ਅੱਗੇ ਜਾ ਕੇ ਸ਼ਬਦ ਇਹ ਸਕੂਲੋਂ ਸਿੱਖੇ। ਹਾਂਜੀ। ਸਾਡੇ ਨੇ ਸਿਖਾਏ। ਪੜਾਈ ਘਰ ਆ ਕੇ ਕਰ ਲਈਦੀ ਸੀ। ਸ਼ਬਦ ਸਕੂਲੋਂ ਸਿੱਖ ਲਿਆ। ਕਿੰਨੇ ਬੱਚੇ ਇਹਦਾ ਕੰਪੀਟੀਸ਼ਨ? ਸਾਡੇ 5 ਬੱਚੇ ਸੀ। ਇੱਕ ਹਰਮੋਨੀਅਮ ਤਬਲੇ ਵਾਲਾ ਤੇ ਤਿੰਨ ਅਸੀਂ। ਜਿੱਥੇ ਦੀ ਕੰਪੀਟੀਸ਼ਨ ਦੇਣੀ, ਸਾਡੇ ਨੇ ਕਿੰਨੇ ਬੱਚੇ ਕੰਪੀਟੀਸ਼ਨ ਕਰਦੇ ਸੀ? ਹੈਗੇ ਸੀ ਉੱਥੇ ਜ਼ਿਆਦਾ ਹੀ ਸੀ। ਕਿਹੜਾ ਸਕੂਲ ਸੀ? ਕਿੰਨੇ ਸਟੂਡੈਂਟ ਰਹਿੰਦੇ ਸੀ? ਬੇਟਾ ਨਾਮ ਕੀ ਬਟਾ ਮਾਨਯਾ ਬੇਟਾ ਇਹ ਸ਼ਬਦ ਜਿਹੜੇ ਕਰਨਾ ਕਿੱਥੇ ਕੰਪੀਟੀਸ਼ਨ ਹੋਇਆ ਸੀ ਤੇ ਕਿਸ ਕੀ ਦਾ ਸੰਗਰੂਰ ਹੋਇਆ ਸੀ ਕੰਪੀਟੀਸ਼ਨ ਤੇ ਸ਼ਬਦ ਗਾਇਨ ਦਾ ਕੰਪੀਟੀਸ਼ਨ ਸੀ ਇਹ ਠੀਕ ਹੈ ਸ਼ਬਦ ਕਿਹੜੇ ਸ਼ਬਦ ਜਲਨਥਲਨ ਬਸੂਦ ਗगन ਇਹ ਨਾਮ ਉਸਦਾ ਸਕਾਲਾ ਦਾ ਹਰਦੀਪਕ ਸਰ ਨੇ ਸਾਨੂੰ ਸਿਖਾਇਆ ਸੀ ਕਰਨਾ ਕੋਈ ਆਪਣੀ ਸ਼ਾਂਤੀ ਨਹੀਂ ਸਿੱਖਣੀ ਕਿਸਾ ਕਰਦੇ ਸਕੂਲ ਚ ਸ਼ਬਦਿਸ ਐਕਲੀ ਦਾ ਹੀ ਤੇ ਘਰ ਆ ਕੇ ਪੜ੍ਹ ਲੀਦਾ ਸੀ ਮੇਰਾ ਨਾਮ ਕਿੱਦਾਂ ਆਵਾਜ਼ ਚ ਚਾਹ ਸੀ ਬਹੁਤ ਖੁਸ਼ੀ ਹੈ ਜੀ ਮੈਨੂੰ ਤੇ ਇੰਨਾ ਹਗਾ ਹੀ ਨਹੀਂ ਸੀ ਕਿ ਮੇਰੀ ਬੇਟੀਆਂ ਸਲਾਵਲ ਤੱਕ ਪਹੁੰਚ ਸਕਦੀਆਂ ਨੇ ਇਹਨਾਂ ਦੇ ਸਰ ਸੀਗੇ ਹਰਦੀਪ ਸਿੰਘ ਸਰ ਤੇ ਉਹਨਾਂ ਨੇ ਮੈਨੂੰ ਫੀਲ ਕਰਾਇਆ ਕਿ ਨਹੀਂ ਤੁਹਾਡੀ ਆਵਾਜ਼ ਬੜੀ ਵਧੀਆ ਕੁੜੀਆਂ ਦੀ ਇਹ ਬੜੀ ਅੱਗੇ ਜਾਣਗੀਆਂ ਫਿਰ ਫਸਟ ਟਾਈਮ ਮਤਲਬ ਇੱਕ ਸਕੂਲ ਚ ਕੰਪੀਟੀਸ਼ਨ ਹੋਇਆ 10 ਸਕੂਲ ਦੇ ਬੱਚੇ ਆਏ ਹੋਏ ਸੀ ਅਦੋਂ ਇਹ ਸੈਕੰਡ ਆਈਆਂ ਫਿਰ ਮੈਨੂੰ ਥੋੜਾ ਹੋਇਆ ਕਿ ਨਹੀਂ ਇਹਨਾਂ ਦੀ ਆਵਾਜ਼ ਚ ਦਮ ਹੈਗਾ ਕਿ ਮਤਲਬ ਕੁਝ ਕਰ ਸਕਦੀਆਂ ਨੇ ਉਹਦੇ ਬਾਅਦ ਫਿਰ ਸਰ ਨੇ ਇਹਨਾਂ ਨੂੰ ਮਤਲਬ ਜਿਹੜਾ ਕੰਪੀਟੀਸ਼ਨ ਹੋਇਆ ਪਹਿਲੇ ਆਨਲਾਈਨ ਹੋਇਆ ਤੇ 6000 ਬੱਚਿਆਂ ਦੇ ਵਿੱਚੋਂ ਇਹ ਮਤਲਬ ਫਸਟ ਆਈਆਂ ਨੇ ਤੇ ਫਿਰ ਉਹਦੇ ਬਾਅਦ ਮਤਲਬ ਲਾਈਵ ਹੋਣਾ ਸੀ ਕੱਲ ਕੱਲ ਫਿਰ ਲਾਈਵ ਉਥੇ ਹੋਇਆ ਪ੍ਰੋਗਰਾਮ ਤੇ ਉਹਦੇ ਵਿੱਚ ਫਿਰ ਇਹਨਾਂ ਦੀ ਫਰਸਟ ਪੋਜੀਸ਼ਨ ਆਈ ਹੈ ਤੇ ਕਾਫੀ ਸਕੂਲਾਂ ਦੇ ਬੱਚੇ ਸੀ ਕਾਫੀ ਬੱਚਾ ਸੀਗਾ ਤੇ ਮਤਲਬ ਸਟਾਰਟਿੰਗ ਤੋਂ ਹੀ ਇਹਨਾਂ ਨੂੰ ਥੋੜਾ ਕੋਈ ਸਾਲ ਦੋ ਸਾਲ ਦਾ ਹੀ ਟੀਵੀ ਇਹਨਾਂ ਨੇ ਔਨ ਕਰਨਾ ਨਾ ਗਾਣੇ ਲੱਗੇ ਇਹਨਾਂ ਨੇ ਗੁੰਗੁਣਾਣੇ ਤੇ ਇਹਨਾਂ ਨੂੰ ਮਤਲਬ ਥੋੜਾ ਹੈਗਾ ਸਿੰਗਿੰਗ ਦਾ ਤੇ ਬੋਲਦੀਆਂ ਰਹਦੀਆਂ ਨੇ ਗਾਣੇ ਦੋ ਤਿੰਨ ਵਾਰੀ ਸਕੂਲ 'ਚ ਵੀ ਮਤਲਬ ਬੋਲਿਆ ਹੋਇਆ ਜਿੱਦਾਂ ਕੋਈ ਐਨੂਅਲ ਫੰਕਸ਼ਨ ਤੇ ਬੋਲਿਆ ਮਤਲਬ ਹਲੇ ਸਟਾਰਟਿੰਗ ਹੀ ਹੈ ਲਗ ਸਾਲ ਤੋਂ ਹੀ ਮਤਲਬ ਦੋ ਤਿੰਨ ਤੇ ਸਿੱਖਦੀਆਂ ਵੀ ਨਹੀਂ ਹੈਗੀਆਂ ਕਿਤੋਂ ਬਸ ਟੀਵੀ 'ਚ ਦੇਖ ਗਈ ਬਾਕੀ ਸਰ ਨੇ ਜਿਹੜਾ ਸਿਖਾਇਆ ਇਹਨਾਂ ਨੂੰ ਬਾਕੀ ਹੋਰ ਨਹੀਂ ਕਿਤੋਂ ਨਾਲ ਸਿੱਖਿਆ ਤੇ ਇਹਨਾਂ ਦੇ ਪਾਪਾ ਵੀ ਸਿੰਗਿੰਗ ਕਰਦੇ ਸੀਗੇ ਮਤਲਬ ਮਤਲਬ ਕਦੀ ਉਹਨਾਂ ਨੇ ਵੀ ਇੱਕ ਦੋ ਵਾਰੀ ਵਾਇਸ ਆਫ ਪੰਜਾਬ 'ਚ ਦਿੱਤਾ ਸੀਗਾ ਆਡੀਸ਼ਨ ਤੇ ਸਿਲੇਕਟ ਹੋ ਗਏ ਸੀ ਪਰ ਉਹ ਗਏ ਨਹੀਂ ਤੇ ਇਹ ਇਹਨਾਂ ਦੀ ਆਵਾਜ਼ ਜਿਹੜੀ ਹੈ ਸਮਝੋ ਆਪਣੇ ਪਾਪਾ ਤੋਂ ਹੀ ਕੁਦਰਤੀ ਮੇਰੀ ਤੇ ਆਵਾਜ਼ ਵਾਚੀ ਨਹੀਂ ਹੈਗੀ ਮੈਂ ਤੇ ਚਾਹਨੀ ਆ ਕਿ ਇਸੇ ਫੀਲਡ ਦੇ ਵਿੱਚ ਜਾਣ ਅੱਗੇ ਪਰ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਕਿ ਇਸ ਫੀਲਡ 'ਚ ਕਿੱਦਾਂ ਜਾਣਾ ਵਾ ਕੋਈ ਨੋਲਿਜ ਨਹੀਂ ਹੈਗੀ ਅਸੀਂ ਚਾਹਨੇ ਆ ਕਿ ਇਸ ਫੀਲਡ 'ਚ ਆਪਣਾ ਨਾਮ ਕਮਾਣ ਨਾਲ ਸਾਡਾ ਵੀ ਨਾਮ ਰੋਸ਼ਨ ਕਰਨ ਪੂਰੇ ਪਰਿਵਾਰ ਦਾ ਨਾਮ ਰੋਸ਼ਨ ਕਰਨ ਤੇ ਅਸੀਂ ਤੇ ਆਹੀ ਚਾਹਨੇ ਆ ਪਰ ਸਾਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੈਗਾ ਕੋਈ ਜਾਣਕਾਰੀ ਨਹੀਂ ਹੈਗੀ ਇਸ ਬਾਰੇ ਲੱਗਦਾ ਨਹੀਂ ਬੇਟੀਆਂ ਨੂੰ ਕੋਈ ਹੈਂਡਲ ਕਰੇਗਾ ਤਾਂ ਕਿਤੇ ਕਿਤੇ ਕੋਈ ਸਭ ਹਾਂਜੀ ਹਾਂਜੀ ਲੱਗਦਾ ਤੇ ਆਇਆ ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ